ਠੀਕ ਹੈ ਨਾ?
ਤੇ ਹੁਣ ਆਪਾਂ ਥੋੜੀ ਗੱਲ ਕਰਦੇ ਆ ਜਿਹੜਾ ਆਹ ਮੌਸਮ ਹੈ, ਇਹ ਮੌਸਮ ਵੀ ਮੰਨ ਲਓ ਜਿੱਦਾਂ ਛੋਟੇ ਬੱਚੇ ਹੋ ਗਏ ਜਾਂ ਕਈ ਇਦਾਂ ਦੇ ਸਿਹਤ ਪੱਖੋਂ ਕਮਜ਼ੋਰ ਹੁੰਦੇ ਨੇ ਜਾਨਵਰ, ਹਨਾ, ਉਹਨਾਂ ਲਈ ਬਹੁਤ ਇਹ ਘਾਤਕ ਹੀ ਹੁੰਦਾ ਇੱਕ ਤਰ੍ਹਾਂ ਦਾ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਾਈ, ਬਹੁਤ ਘਾਤਕ ਹੁੰਦਾ
ਇੱਥੇ ਆਪਾਂ ਨੂੰ ਕੀ ਕੀ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਵੇਂ ਬਚਾਇਆ ਜਾਵੇ, ਦੋ ਗੱਲਾਂ ਦੱਸੋ।
ਬਾਈ। ਸਭ ਤੋਂ ਪਹਿਲਾਂ ਤਾਂ ਨਾ ਹੁਣ ਜਾਨਵਰ ਤੈਨੂੰ ਮੈਂ ਦੱਸਦਾ ਵੀ ਲੋਕਾਂ ਨੇ ਮਰਦੇ ਕਿਉਂ ਐ, ਮਰਦੇ ਬਹੁਤ ਜ਼ਿਆਦਾ ਕਹਿੰਦਾ ਨੁਕਸਾਨ ਹੋ ਜਾਂਦਾ। ਨੁਕਸਾਨ ਹੋਣ ਤੋਂ ਬਾਅਦ, ਜਾਨਵਰ ਮਰਨ ਤੋਂ ਬਾਅਦ ਇੱਕ ਪਛਤਾਵਾ ਬਹੁਤ ਵੱਡਾ, ਲੱਖਾਂ ਰੁਪਈਆਂ ਦਾ, ਹਜ਼ਾਰਾਂ ਰੁਪਈਆਂ ਦੀ ਬੱਕਰੀ ਅਸੀਂ ਮਾਰ ਕੇ ਪਛਤਾਵਾ ਕਰ ਲੈਂਦੇ ਆ।
ਬਿਲਕੁਲ।
ਪਹਿਲਾ ਨੰਬਰ ਤਾਂ ਸਾਡੇ ਲੋਕ ਜਿਹੜੇ ਆਜੜੀ ਵੀਰ ਹੈ, ਉਹ ਆਪਦੀ ਖੁਰਾਕ ਦੀ ਪੂਰਤੀ ਜਾਨਵਰ ਕਰੀ ਤਾਂ ਜਾਂਦੇ ਆ ਬਾਹਰੋਂ ਖਾ ਕੇ, ਠੀਕ ਹੈ ਨਾ?
ਠੀਕ ਹੈ।
ਹਲੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਬੱਕਰੀ ਦੇ ਵਿੱਚ ਹੀਮੋਗਲੋਬਿਨ ਜਿਹੜਾ ਬਲੱਡ ਦਾ ਜਾਣੀ ਕਿ ਮਤਲਬ ਕਿ ਦਾਇਰਾ ਉਹ ਕਿੰਨਾ, ਠੀਕ ਹੈ ਨਾ?
ਕਿੰਨਾ ਐਚ ਬੀ ਕਹਿੰਦੇ ਨੇ?
ਜਿਹਦੀ ਮਰਜ਼ੀ ਐਚ ਬੀ ਟੈਸਟ ਕਰਵਾ ਲਓ ਬੱਕਰੀ ਦੀ, ਸਾਢੇ ਅੱਠ ਗ੍ਰਾਮ ਤੋਂ ਸੱਤ ਗ੍ਰਾਮ ਤੋਂ ਇਹੋ ਜਿਹੀਆਂ ਬੱਕਰੀਆਂ ਖੜੀਆਂ ਜਿਨ੍ਹਾਂ 'ਚ ਛੇ ਛੇ ਗ੍ਰਾਮ ਬਲੱਡ ਆ। ਹਲੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਬੱਕਰੀ ਦੇ ਵਿੱਚ ਹੀਮੋਗਲੋਬਿਨ ਜਿਹੜਾ ਬਲੱਡ ਦਾ ਜਾਣੀ ਕਿ ਮਤਲਬ ਕਿ ਦਾਇਰਾ ਉਹ ਕਿੰਨਾ, ਠੀਕ ਹੈ ਨਾ?
ਕਿੰਨਾ ਐਚ ਬੀ ਕਹਿੰਦੇ ਨੇ?
ਜਿਹਦੀ ਮਰਜ਼ੀ ਐਚ ਬੀ ਟੈਸਟ ਕਰਵਾ ਲਓ ਬੱਕਰੀ ਦੀ, ਸਾਢੇ ਅੱਠ ਗ੍ਰਾਮ ਤੋਂ ਸੱਤ ਗ੍ਰਾਮ ਤੋਂ ਇਹੋ ਜਿਹੀਆਂ ਬੱਕਰੀਆਂ ਖੜੀਆਂ ਜਿਨ੍ਹਾਂ 'ਚ ਛੇ ਛੇ ਗ੍ਰਾਮ ਬਲੱਡ ਆ। ਉਹਨਾਂ ਦੀ ਉੱਪਰੋਂ ਸਕਿਨ ਦੱਸ ਦਿੰਦੀ ਹੈ।
ਠੀਕ ਹੈ,
ਬੱਕਰੀਆਂ ਗੱਭਣ ਹੁੰਦੀਆਂ ਨੇ ਸਾਢੇ ਤਿੰਨ ਤਿੰਨ ਮਹੀਨਿਆਂ ਦੀਆਂ। ਜਦੋਂ ਤੁਸੀਂ ਇਹ ਦੇਖ ਲਓ ਵੀ ਇੱਕ ਮਾਂ ਦਾ ਬਲੱਡ ਪੂਰਾ ਨਹੀਂ ਹੈਗਾ ਤਾਂ ਬੱਚੇ 'ਚ ਕਿੱਥੋਂ ਬਣਨਾ? ਬੱਚੇ ਨੂੰ ਵੀ ਤਾਂ ਖੁਰਾਕ ਮਾਂ ਨੇ ਦੇਣੀ ਆ ਨਾ। ਵੀ ਸਾਨੂੰ ਇਹੀ ਨਹੀਂ ਪਤਾ ਹੈਗਾ ਵੀ ਬਲੱਡ ਕਿੰਨਾ ਚਾਹੀਦਾ ਬੱਕਰੀ 'ਚ। ਸਾਢੇ ਬਾਰਾਂ ਤੋਂ ਤੇਰਾਂ ਗ੍ਰਾਮ ਬੱਕਰੀ 'ਚ ਬਲੱਡ ਹੁੰਦਾ। ਸਾਢੇ ਨੌ ਨੌ ਗ੍ਰਾਮ ਤੇ ਮੈਂ ਜਿੰਨੀਆਂ ਬੱਕਰੀਆਂ ਨਵੀਆਂ ਲੈ ਲੈ ਟੈਸਟ ਕਰਵਾਇਆ, ਸਾਢੇ ਅੱਠ ਗ੍ਰਾਮ ਤੋਂ ਨੌ ਗ੍ਰਾਮ ਤੋਂ ਬਲੱਡ ਨਹੀਂ ਵੱਧਦਾ ਬਾਈ, ਠੀਕ ਹੈ ਨਾ?
ਠੀਕ ਹੈ ਜੀ।
ਜਦੋਂ ਜਿਹੜਾ ਹੁਣ ਨਵਾਂ ਯੁੱਗ ਆ, ਹੁਣ ਬੱਕਰੀ ਨੂੰ ਨਾ ਜਿਹੜਾ ਉਹਦਾ ਰਹਿਣ ਸਹਿਣ ਸੀ, ਅਸੀਂ ਕਿਸੇ ਹੋਰ ਦਿਸ਼ਾ ਵੱਲ ਲੈ ਗਏ, ਫਾਰਮਰ ਬਣ ਗਏ।
ਜੀ
ਫਾਰਮ ਪਹਿਲਾਂ ਬੱਕਰੀ ਕੀ ਸੀ, ਬਾਹਰ ਚਰਾਂਦ ਦੇ ਵਿੱਚ ਵੀ ਨਾ, ਉਹ ਚਰਾਂਦ ਵੀ ਨਹੀਂ ਰਹੀ। ਜੜੀ ਬੂਟੀਆਂ ਇਹੋ ਜਿਹੀਆਂ ਸੀਗੀਆਂ ਨਾ ਵੀ ਜਿਹੜਾ ਹੀਮੋਗਲੋਬਿਨ ਦਾ ਲੇਵਲ ਸੀ ਪੂਰਾ ਕਰਕੇ ਰੱਖਦੀਆਂ ਸੀ ਬਲੱਡ ਸਰਕਲ।
ਕਰਕੇ ਆਪਣੇ ਆਪ ਜਿਹੜੀ ਚੀਜ਼
ਹਾਂਜੀ, ਹੁਣ ਜ਼ਿਆਦਾ ਤੋਂ ਜ਼ਿਆਦਾ ਡੇਕ ਹੈ, ਵੱਧ ਤੋਂ ਵੱਧ ਜੇ ਹੈ ਹੁਣ ਸਰਦੀਆਂ ਦੇ ਵਿੱਚ ਅਰਜਨ ਪੈ ਜਾਊਗਾ, ਤੂਤ ਹੈ, ਦਰਖਤ ਵੀ ਤੁਹਾਨੂੰ ਪਤਾ ਵੀ ਕਿੰਨੇ ਕੁ ਰਹਿ ਗਏ ਆ, ਖਤਮ ਹੋ ਗਿਆ ਹੈ ਨਾ।
ਜੀ ਉਹ ਖਤਮ ਹੋ ਗਏ।
ਉਹਦੇ ਕਰਕੇ ਸਾਨੂੰ ਜਿਹੜੀ ਡੁਪਲੀਕੇਟ ਖੁਰਾਕ, ਮਤਲਬ ਕਿ ਡੁਪਲੀਕੇਟ ਨਹੀਂ, ਜਿਹੜੀ ਇਹਨਾਂ ਨੂੰ ਮਨ ਚਾਹਤ ਖੁਰਾਕ ਹੈ, ਅਸੀਂ ਆਪਣੇ ਫਾਰਮ ਤੇ ਅਵੇਲੇਬਲ ਕਰਾ ਕੇ ਸਟਾਲ ਫੀਡਿੰਗ ਦੇ ਜ਼ਰੀਏ ਖਵਾ ਰਹੇ ਹਾਂ, ਉਹਦੇ ਵਿੱਚ ਸੁਧਾਰ ਕਰਨਾ ਪੈਂਦਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ। ਜਿਹੜੀ ਫੀਡਿੰਗ ਅਸੀਂ ਇੱਥੇ ਆਪਣੇ ਫਾਰਮ ਤੇ ਕਰਦੇ ਹਾਂ।
ਫੀਡਿੰਗ ਕਰਦੇ ਹਾਂ, ਹਾਂਜੀ ਹਾਂ, ਵੀ ਸਾਨੂੰ ਕੀ ਦੇਣਾ ਚਾਹੀਦਾ।
ਠੀਕ ਹੈ ਜੀ।
ਜਿਹੜੀ ਬੱਕਰੀ ਗੱਭਣ ਹੈ, ਤਕਰੀਬਨ ਆਪਾਂ ਨੂੰ ਕਨਫਰਮ ਹੋ ਜਾਂਦਾ ਬੱਕਰੀ ਦੋ ਮਹੀਨਿਆਂ ਤੋਂ ਬਾਅਦ ਬੱਕਰੀ ਦੁੱਧ ਡਰਾਈ ਕਰਨ ਲੱਗ ਜਾਂਦੀ ਹੈ, ਆਪਣੀ ਮੂਵਮੈਂਟ ਦੇਣ ਲੱਗ ਜਾਂਦੀ ਹੈ, ਵੀ ਪ੍ਰੈਗਨੈਂਟ ਦੇ ਤੁਹਾਨੂੰ ਸਾਰੇ ਲੱਛਣ ਸ਼ੋਅ ਹੋ ਜਾਂਦੇ ਆ ਦੋ ਤੋਂ ਢਾਈ ਮਹੀਨਿਆਂ 'ਚ।
ਹੋ ਜਾਂਦਾ ਜੀ।
ਉਦੋਂ ਬਾਅਦ ਉਹਦਾ ਡਾਈਟ ਪਲਾਨ ਹੈ ਵਧੀਆ ਐਕਸਟਰਾ ਸਟਰੋਂਗ ਹੋਣਾ ਚਾਹੀਦਾ, ਠੀਕ ਹੈ ਨਾ?
ਹੂੰ ਠੀਕ ਹੈ,
ਠੀਕ ਹੈ ਨਾ? ਬਾਈਟ ਮੈਚ ਰੈਗੂਲਰ ਹੈ। ਹੁਣ ਉਹ ਖਰਚੇ ਆ ਬਾਈ ਜੀ, ਤੁਸੀਂ ਬੱਕਰੀਆਂ ਘੱਟ ਰੱਖ ਲਓ, ਜਿੰਨੀ ਉਹਦੀ ਪਰਵਰਿਸ਼ ਵਧੀਆ ਕਰ ਲਓਗੇ, ਇੱਕ ਫਾਰਮਰ ਚੰਗੇ ਢੰਗ ਨਾਲ ਸਕਸੈਸ ਹੋ ਜੂ।
ਠੀਕ ਹੈ, ਠੀਕ ਹੈ।
ਜ਼ਿਆਦਾ ਜਾਨਵਰਾਂ ਦੀ ਗਿਣਤੀ ਸਾਡੇ ਕੋਲੇ ਕੁਝ ਹੋਣਾ ਨਾ, ਕਿਉਂਕਿ ਫਿਰ ਉਹਨਾਂ ਦੀ ਕੇਅਰ ਵੀ ਨਹੀਂ ਹੁੰਦੀ, ਖਵਾਇਆ ਨਹੀਂ ਜਾਂਦਾ, ਉਹ ਵੀ ਇੱਕ ਫਾਰਮ ਨੂੰ ਮਤਲਬ ਕਿ ਚੱਲ ਫੇਲ ਕਰਨ ਦੇ ਕਾਰਨ ਹੁੰਦੇ ਆ। ਮੇਰੀ ਮਨਿਆਦ ਆ ਵੀ ਮੇਰੇ ਕੋਲੇ ਦੋ ਲੱਖ ਰੁਪਈਆ, ਹੁਣ ਦੋਨੇ ਲੱਖ ਮੈਂ ਬੱਕਰੀਆਂ ਤੇ ਲਾਤਾ ਤੇ ਖਵਾਉਣ ਨੂੰ ਮੇਰੇ ਕੋਲੇ ਕੁਛ ਹੈ ਨਹੀਂ, ਫਿਰ ਉਹਨਾਂ ਨੂੰ ਮੈਂ ਘਾਟੇ 'ਚ ਹੀ ਲੈ ਕੇ ਜਾਊਂਗਾ। ਮੈਂ ਸੋਚਾਂ ਵੀ ਮੈਂ ਅੱਸੀ ਹਜ਼ਾਰ ਦੀਆਂ ਬੱਕਰੀਆਂ ਲੈ ਲਈਆਂ, ਵੀਹ ਹਜ਼ਾਰ ਦਾ ਨੀਰਾ ਸਟਿਆ ਲਿਆ, ਲੱਖ ਰੁਪਈਆ ਮੈਂ ਕੋਲੇ ਰੱਖਾਂ।
ਇਹ ਵੀ ਫਾਰਮ ਦੀਆਂ ਨਿਸ਼ਾਨੀਆਂ ਬਾਈ ਕਾਮਯਾਬ ਦੀਆਂ।
ਠੀਕ ਹੈ।
ਉਵੇਂ ਉਵੇਂ ਵਧਾਓ, ਜਿਉਂ-ਜਿਉਂ ਤੁਹਾਡਾ ਆਪਣਾ ਜਿਹੜਾ ਮਾਨਸਿਕ ਔਰ ਕੰਮ ਕਰਨ ਦਾ ਦਾਇਰਾ ਵੀ ਵੱਧਦਾ, ਔਰ ਤੁਹਾਨੂੰ ਮੰਨ ਕੇ ਚਲੋ ਪ੍ਰੈਕਟੀਕਲ ਔਰ ਟਰੀਟਮੈਂਟ ਦੇ ਤਜਰਬੇ ਵੀ ਤੁਹਾਡੇ ਹੱਥ ਲੱਗਦੇ ਆ, ਠੀਕ ਹੈ ਨਾ। ਬਹੁਤ ਬਹੁਤ ਜ਼ਿਆਦਾ ਬਾਈ ਨੁਕਸਾਨ ਖਾ ਕੇ ਆਪਾਂ ਇੱਥੇ ਤੱਕ ਪਹੁੰਚੇ ਆ। ਇਹ ਨਹੀਂ ਗੱਲ ਵੀ ਆਪਾਂ ਅੱਜ ਮਾਸਟਰ ਬਣ ਗਏ, ਪਰ ਆਪਾਂ ਲੋਕਾਂ ਵਾਂਗੂ ਐ ਵਿੱਚ ਚਲੋ ਦੇਖਦੇ ਹਾਂ ਆਪਾਂ ਆਪਾਂ ਉਹ ਫਾਰਮਰ ਨਹੀਂ ਹੈਗੇ ਜਿਨ੍ਹਾਂ ਨੂੰ ਗਿਆਰਾਂ ਗਿਆਰਾਂ ਸਾਲਾਂ ਦੇ, ਦਸ ਦਸ ਸਾਲਾਂ ਦੇ ਇਕੱਲੇ ਮੰਨ ਕੇ ਚੱਲ ਟੈਰਾਮਾਈਸ਼ਨ ਤੋਂ ਗਾਹਾਂ ਪਤਾ ਹੀ ਨਹੀਂ, ਠੀਕ ਹੈ ਨਾ।
ਗਾਹਾਂ ਪਤਾ ਨਹੀਂ। ਠੀਕ ਹੈ।
ਵੀ ਰੌਲਾ ਇਹ ਹੈ, ਜਿੰਨਾ ਤੁਸੀਂ ਕੰਮ ਕਰੋਗੇ ਸੁਚੱਜੇ ਢੰਗ ਨਾਲ, ਜਿੰਨਾ ਪ੍ਰੈਕਟੀਕਲੀ ਤਜਰਬਾ ਕਰੋਗੇ, ਉਹਨੇ ਤੁਹਾਡੇ ਹੱਥ ਦੇ ਵਿੱਚ ਆਪਣੇ ਜਿਹੜੇ ਨੌਲੇਜ ਆ ਉਹ ਤੁਹਾਡੇ ਕੋਲ ਇਕੱਠੀ ਹੋਊਗੀ, ਤਾਂ ਤੁਸੀਂ ਇੱਕ ਪਰਫੈਕਟ ਫਾਰਮਰ ਵਜੋਂ ਚੁਣੇ ਜਾਂਦੇ ਹੋ।
ਤੇ ਇੱਕ ਤੁਸੀਂ ਪਹਿਲਾਂ ਵਿੱਚ ਵਿਚਾਲੇ ਗੱਲ ਜੇ ਰੱਖ ਦਿੱਤੀ ਵੀ ਆਪਾਂ ਆਪਣਾ ਨਾਂ ਨਾ ਲਈਏ, ਹਨਾ, ਤੇ ਮੈਂ ਕਹਿੰਦਾ ਵੀ ਇਹ ਨਵੇਂ ਫਾਰਮਰ ਜਿਹੜੇ ਸਟਾਰਟਿੰਗ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਆਪਾਂ ਟ੍ਰੇਨਿੰਗ ਕਿੱਥੋਂ ਦਵਾ ਸਕਦੇ?
ਹਾਂਜੀ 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 ਹਾਂਜੀ। ਟ੍ਰੇਨਿੰਗ ਬਾਈ ਦੇਖੋ, ਮੈਂ ਕਹਿਣਾ ਵੀ ਮੈਂ ਉਹ ਗੱਲ ਤੁਹਾਨੂੰ ਦੱਸਤੀ ਸੁਚੱਜੇ ਢੰਗ ਨਾਲ ਵੀ ਬਾਈ ਕੱਲ ਨੂੰ ਅਗਲਾ ਕਹਿੰਦਾ ਵੀ ਸਰਕਲ ਦਾ ਬੰਦਾ, ਟ੍ਰੇਨਿੰਗ ਸੈਂਟਰ ਬਹੁਤ ਆ ਬਾਈ, ਵੈਸੇ ਸੱਤ ਸਾਲਾਂ ਤੋਂ ਤੁਰੇ ਆਉਂਦੇ ਆ, ਠੀਕ ਹੈ ਨਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਅੱਜ ਤੁਹਾਨੂੰ ਪਤਾ ਵੀ ਬੈਸਟ ਕੁਆਲਿਟੀ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਆਪਣਾ ਕੰਗ ਗੋਟ ਫਾਰਮ ਪਟਿਆਲਾ, ਠੀਕ ਹੈ ਨਾ।
ਪਟਿਆਲਾ ਜੀ। ਜੀ,
ਸਭ ਨੂੰ ਪਤਾ ਹੈ ਤਕਰੀਬਨ ਪਹਿਲੀ ਟ੍ਰੇਨਿੰਗ ਪੈਂਤੀ ਬੰਦਿਆਂ ਤੋਂ ਸਟਾਰਟ ਹੋ ਕੇ, ਠੀਕ ਹੈ ਨਾ, ਅੱਜ ਡੇਢ ਸੌ ਬੰਦੇ ਦਾ ਬੈਚ ਲੱਗਣ ਜਾ ਰਿਹਾ, ਡੇਢ ਡੇਢ ਸੌ ਬੰਦੇ ਦਾ ਬੈਚ ਲੱਗ ਚੁੱਕੇ ਹੈ।
ਠੀਕ ਹੈ,
ਤਕਰੀਬਨ ਹੁਣ ਵੀ ਇੱਕ ਸੌ ਅੱਠ ਤੋਂ ਨੌ ਬੱਚੇ ਸੋਲਾਂ ਸਤਾਰਾਂ ਦਸੰਬਰ ਨੂੰ ਉੱਥੇ ਆ ਰਹੇ ਨੇ, ਠੀਕ ਹੈ ਨਾ।
ਸਾਰੇ ਨੇ।
ਸਰਕਾਰੀ ਸਰਟੀਫਿਕੇਟ ਹੈ। ਸੋਨੂੰ ਹੋਰ ਵੀ ਜਿਹੜੀਆਂ ਬੱਕਰੀਆਂ ਤੇ ਸਕੀਮਾਂ ਉਹਦੇ ਪ੍ਰਤੀ ਵੀ ਜਾਗਰੂਕ ਕੀਤਾ ਜਾਊਗਾ। ਡਾਕਟਰ ਗੁਰਪ੍ਰੀਤ ਸਿੰਘ ਫੁੱਲੇਵਾਲ ਬਾਈ ਆਪ ਟ੍ਰੇਨਿੰਗ ਦਿੰਦਾ ਬੰਦਾ, ਜਿਹੜੇ ਪਿਛਲੇ ਚੌਦਾਂ ਸਾਲਾਂ ਤੋਂ ਬਿਨਾਂ ਕਿਸੇ ਲਾਲਚ ਤੋਂ, ਠੀਕ ਹੈ ਨਾ, ਦਿਨ ਰਾਤ ਲੋਕਾਂ ਦੀਆਂ ਸੇਵਾ 'ਚ ਹਾਜ਼ਰਾ ਬੰਦਾ, ਜਦੋਂ ਮਰਜ਼ੀ ਠਾ ਲਓ ਤੁਹਾਨੂੰ ਟ੍ਰੀਟਮੈਂਟ ਦੱਸੂਗਾ ਔਰ ਕੋਈ ਅਨੇਕਾਂ ਹੀ ਬਿਮਾਰੀਆਂ ਪ੍ਰਤੀ ਤੁਹਾਨੂੰ ਜਾਗਰੂਕ ਕਰਦਾ ਰਿਹਾ ਔਰ ਆਪਣਾ ਫੁੱਲੇਵਾਲ ਮੇਲਾ ਵੀ ਆ ਰਿਹਾ, ਠੀਕ ਹੈ ਨਾ।
ਠੀਕ ਹੈ ਜੀ,
ਵੀ ਹੁਣ ਜਿਹੜਾ ਬੈਸਟ ਢੰਗ ਹੈ ਨਾ ਬਾਈ, ਤੁਸੀਂ ਕੰਗ ਗੋਟ ਫਾਰਮ ਤੇ ਜਾਓ, ਵਿਜ਼ਿਟ ਕਰੋ, ਦੋ ਦਿਨਾਂ ਦੀ ਟ੍ਰੇਨਿੰਗ ਹੈ, ਉਹਨਾਂ ਨਾਲ ਤੁਸੀਂ ਆਪਣਾ ਕੰਟੈਕਟ ਕਰ ਸਕਦੇ ਹੋ।
ਠੀਕ ਹੈ ਜੀ,
ਬਹੁਤ ਢੰਗ ਨਾਲ ਸੁਚੱਜੇ ਢੰਗ ਨਾਲ ਟ੍ਰੇਨਿੰਗ ਦਿੰਦੇ ਨੇ। ਹਰ ਤਰ੍ਹਾਂ ਦੇ ਫਾਰਮਰ ਆਪਣੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਉਹ ਵੀ ਉੱਥੇ ਜਾ ਕੇ ਦੱਸਦੇ ਨੇ ਵੀ ਭਾਈ ਤੁਸੀਂ ਆਹ ਕੰਮ ਨਾ ਕਰਿਓ, ਸਾਡੇ ਨਾਲ ਆਹ ਗੱਲਾਂ 'ਚ ਧੋਖੇ ਹੋਏ ਹੋਏ ਨੇ, ਜਾਂ ਆਹ ਕੰਮ ਅਸੀਂ ਫਾਰਮ ਐਵੇਂ ਬਣਾਇਆ ਸੀ, ਜਾਂ ਅਸੀਂ ਜਾਨਵਰ ਐਵੇਂ ਲੈਤਾ ਸੀ, ਉਹਦੇ ਵਿੱਚ ਸਾਡੇ ਨਾਲ ਠੱਗੀਆਂ ਠੋਰੀਆਂ ਹੋ ਗਈਆਂ, ਠੀਕ ਹੈ ਨਾ।
ਠੀਕ
ਉਹ ਸਾਰੀਆਂ ਚੀਜ਼ਾਂ ਬਾਈ ਉੱਥੇ ਪਰਫੈਕਟ ਪ੍ਰੈਕਟੀਕਲ ਤਜਰਬੇ ਨਾਲ ਵੀ ਔਰ ਤੁਹਾਨੂੰ ਮੰਨ ਕੇ ਚੱਲੋ ਐਜੂਕੇਸ਼ਨ ਲੈਵਲ ਦੇ ਹਿਸਾਬ ਨਾਲ ਵੀ ਪੜ੍ਹਾਇਆ ਔਰ ਸਿਖਾਇਆ ਜਾਂਦਾ।
ਠੀਕ ਹੈ ਜੀ।
ਹਾਂਜੀ
ਕਈ ਬਹੁਤ ਸਾਰੇ ਧੰਦੇ ਉਹਨਾਂ ਨੇ ਕਰਕੇ ਦੇਖੇ ਹੁੰਦੇ ਨੇ, ਇਹੋ ਜਿਹੇ ਕਿਸਾਨ ਹੁੰਦੇ ਨੇ ਵੀ ਉਹ ਦਬੇ ਹੁੰਦੇ ਨੇ, ਉਹ ਕਰਨਾ ਚਾਹੁੰਦੇ ਨੇ, ਮੰਨ ਲਓ ਗੋਟ ਫਾਰਮਿੰਗ ਦੇ ਵਿੱਚ ਆਉਣਾ ਚਾਹੁੰਦੇ ਨੇ, ਕਿ ਇਹਦੇ ਉੱਤੇ ਕੋਈ ਸਰਕਾਰੀ ਸਪੋਰਟ ਹੈ, ਕੋਈ ਲੋਨ ਦੀ ਇਦਾਂ ਦੀ ਕੋਈ ਗੱਲਬਾਤ?
ਹਾਂਜੀ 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 ਹਾਂ ਬਾਈ। ਬਾਈ ਜੀ ਦੇਖੋ, ਉਹ ਗੱਲ ਬਾਰੇ ਨਾ ਆਪਾਂ ਅੱਜ ਉਹਨੂੰ ਵੈਰੀਫਾਈ ਨਹੀਂ ਕਰ ਸਕਦੇ। ਵੈਸੇ ਜਿਹੜਾ ਅੰਡਰਗਰਾਉਂਡ ਜਿਹੜਾ ਲੇਬਲ ਆ ਉਹਦਾ ਵੈਰੀਫਾਈ ਹੋ ਗਿਆ, ਲੋਨ ਹੋ ਚੁੱਕਿਆ, ਠੀਕ ਹੈ ਨਾ।
ਠੀਕ ਹੈ ਜੀ।
ਥੋੜੇ ਦਿਨਾਂ ਦੇ ਵਿੱਚ, ਮਹੀਨੇ ਡੇਢ ਮਹੀਨੇ ਦੇ ਵਿੱਚ ਉਹ ਬੰਦੇ ਸਾਹਮਣੇ ਆਪਣੇ ਆਪ ਆਉਣਗੇ ਜਿਨ੍ਹਾਂ ਦੇ ਹੋਏ ਹੋਏ ਆ, ਜਿਨ੍ਹਾਂ ਨੂੰ ਸਪੋਰਟ ਹੋਈ ਹੈ, ਜਾਂ ਜਿਨ੍ਹਾਂ ਨੇ ਜਿਹੜੀ ਉਹ ਮਦਦ ਸੀ ਸਰਕਾਰ ਦੀ, ਜਿਹੜੀਆਂ ਉਹ ਸਕੀਮਾਂ ਸੀ ਸੈਂਟਰ ਗਵਰਨਮੈਂਟ ਦੀਆਂ, ਉਹ ਬੰਦਿਆਂ ਨੇ ਲਾਹਾ ਲੈ ਲਿਆ, ਠੀਕ ਹੈ ਨਾ।
ਜਿਨ੍ਹਾਂ ਨੂੰ ਸਪੋਰਟ ਹੋ ਗਈ, ਜਿਹਨੇ ਲਾਹਾ ਲੈ ਲਿਆ ਲੈ ਲਿਆ ਉਹ ਬੋਲਣਗੇ।
ਆਪ ਉਹ ਬੋਲਣਗੇ ਤੁਹਾਡੇ ਮੂਹਰੇ ਆ ਕੇ। ਆਪਾਂ ਉਹਨੂੰ ਅੱਜ ਲੋਕਾਂ ਨੂੰ ਕਹਿ ਦਈਏ, ਕੋਈ ਕਹਿੰਦਾ ਉਹਦੇ ਨਾਂ ਤੇ ਰੌਲਾ ਪਾਇਆ ਜਾ ਰਿਹਾ ਹੈ ਜਾਂ ਬੰਦੇ ਇਕੱਠੇ ਕਰਨ ਵਾਲਾ ਸਿਸਟਮ ਹੈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਕਿਉਂ ਇਦੋਂ ਪਹਿਲਾਂ ਸਾਰਿਆਂ ਨੇ ਪਾਪੜ ਲੋਨ ਦੇ ਨਾਂ ਤੇ ਹੀ ਵਿਹਲੇ ਹੋਏ ਆ।
ਵਿਹਲੇ ਹੋਏ ਨੇ, ਬਿਲਕੁਲ।
ਉਹਦੇ ਵਿੱਚ ਕੋਈ ਨਹੀਂ, ਕੋਈ ਇੱਕ ਇਹ ਨਹੀਂ ਹੈਗਾ ਵੀ ਅੱਜ ਮੈਂ ਭੁੱਲ ਜਾਂ, ਵੀ ਮੈਨੂੰ ਯਾਦ ਨਹੀਂ ਮੇਰੀ ਦੋ ਸਾਲ ਪਹਿਲਾਂ ਕਿਹੜੀ ਵੀਡੀਓ ਆਈ ਹੋਈ ਹੈ, ਵੀ ਮੈਂ ਉਹ 'ਚ ਕੀ ਕਿਹਾ ਸੀ।
ਹਾਂਜੀ, ਬਿਲਕੁਲ।
ਉਹ ਤਾਂ ਇੱਕ ਲੋਕਾਂ ਤੋਂ ਮੁਨਕਰ ਹੋ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਕੰਮ ਹੈ।
ਠੀਕ ਹੈ,
ਲੋਨ ਹੋ ਚੁੱਕਿਆ ਬਾਈ, ਔਰ ਥੋੜੇ ਟਾਈਮ 'ਚ ਤੁਹਾਡੇ ਸਾਹਮਣੇ ਆਵਾਂਗੇ ਆਪਾਂ ਸਪੈਸ਼ਲ ਐਵੇਂ ਜਿਵੇਂ ਲਾਈਵ ਹੋ ਕੇ ਚੰਗੀ ਵੀਡੀਓ ਬਣਾਵਾਂਗੇ ਔਰ ਵਿਦ ਪ੍ਰੂਫ ਦੇ ਵੀ ਆਹ ਪਿਆ ਡਾਕੂਮੈਂਟਰੀ, ਔਰ ਵਿਦ ਜਿਹੜੀ ਡਾਕੂਮੈਂਟ ਹੋਣਗੇ ਬੈਂਕ ਦੇ, ਉਹਨਾਂ ਨੇ ਰੂਲ ਆਪਣੇ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਵੀ ਕਿਵੇਂ ਕੀਤਾ, ਠੀਕ ਹੈ ਨਾ?
ਠੀਕ ਹੈ ਜੀ। ਕਿਵੇਂ ਕਿਵੇਂ ਕੀ ਪ੍ਰੋਸੈਸ ਆ ਉਹਦਾ, ਸਾਰੀ ਗੱਲਬਾਤ।
ਹਾਂ, ਉਹਦਾ ਪ੍ਰੋਸੈਸ ਜਿਹੇ ਡਾਕਟਰ ਆਪਣੇ ਅਵਤਾਰ ਬਾਸੀ ਜੀ, ਬਾਈ ਬਲਜਿੰਦਰ ਸਿੰਘ ਕੰਗ ਪਟਿਆਲੇ ਤੋਂ, ਠੀਕ ਹੈ ਨਾ, ਉਹਨਾਂ ਦੀ ਹੁਣ ਕੱਲ ਨੂੰ ਫੇਰ ਬਾਈ ਮੀਟਿੰਗ ਹੈ ਚੰਡੀਗੜ੍ਹ, ਠੀਕ ਹੈ ਨਾ, ਸੈਕਟਰੀਏਟ ਦੇ ਵਿੱਚ ਉਹਨਾਂ ਦੀ ਜਿਹੜੇ ਆਪਣੇ ਐਨ ਐਲ ਐਮ ਸਕੀਮ ਹੈ, ਠੀਕ ਹੈ ਨਾ, ਜਾਂ ਫਰਜ਼ ਕਰ ਲਓ ਨਬਾਰਡ ਜਿਹਨੂੰ ਅਸੀਂ ਕਹਿ ਦਿੰਦੇ ਆਗੇ ਵੀ ਉਹਦੇ ਅਧੀਨ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਉਹ ਵੀ ਬਾਈ ਜੀ ਉੱਥੇ ਹੁਣ ਸਾਰੀਆਂ ਰੈਗੂਲਰ ਚੱਲਣਗੀਆਂ।
ਠੀਕ ਹੈ ਜੀ, ਪਟਿਆਲੇ ਤੋਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਵੀ ਲਵਾਂਗੇ ਲਾਹਾ ਤੇ ਉਹ ਆਪਾਂ ਫਿਰ ਪੂਰੇ ਵਿਦ ਪ੍ਰੂਫ ਨਾਲ ਵੀਡੀਓ ਬਣਾਵਾਂਗੇ।
ਬਾਈ ਜੀ, ਗੱਲਾਂ ਬਹੁਤ ਸਾਰੀਆਂ ਰਹਿ ਗਈਆਂ, ਕਿਸੇ ਦਿਨ ਫਿਰ ਆਪਾਂ ਸਾਂਝੀਆਂ ਕਰਾਂਗੇ।
ਲਾਜ਼ਮੀ ਬਾਈ ਜੀ, ਜ਼ਰੂਰ ਜ਼ਰੂਰ।
ਹੁਣ ਆਪਾਂ ਚੱਲਦੇ ਚੱਲਦੇ ਤੁਹਾਡਾ ਬਾਇਓ ਡਾਟਾ ਦੇ ਦਿਓ, ਕੰਟੈਕਟ ਨੰਬਰ ਦੇ ਦਿਓ, ਬਹੁਤ ਸਾਰੇ ਵੀਰ ਤੁਹਾਡੇ ਤੋਂ ਗੱਲਬਾਤ ਸਾਂਝੀ ਕਰ ਸਕਣ, ਜਿਹੜੇ ਲਾਹਾ ਲੈ ਸਕਣ।
ਹਾਂਜੀ ਹਾਂਜੀ, ਆਪਣਾ ਫੋਨ ਨੰਬਰ ਆ ਬਾਈ ਜੀ ਪਚਾਨਵੇਂ ਜ਼ੀਰੋ ਬਾਰਾਂ ਚੌਵੀ ਪੰਜ ਸੌ ਇਕਹੱਤਰ, ਪਚਾਨਵੇਂ ਜ਼ੀਰੋ ਬਾਰਾਂ ਚੌਵੀ ਪੰਜ ਸੌ ਇਕਹੱਤਰ, ਇਹੀ ਬਾਈ ਆਪਣਾ WhatsApp number ਆ, ਠੀਕ ਹੈ ਨਾ।
ਠੀਕ ਹੈ ਜੀ,
ਪਿੰਡ ਆਪਣਾ ਬੁੱਗਰਾਂ, ਜ਼ਿਲ੍ਹਾ ਸੰਗਰੂਰ ਆ, ਨੀਅਰ ਧਨੌਲਾ ਮੰਡੀ। ਜਦੋਂ ਧਨੌਲੇ ਤੋਂ ਦੀਪਕ ਢਾਬੇ ਦੇ ਸਾਹਮਣੇ ਆਪਾਂ ਭੀਖੀ ਰੋਡ ਪੈਂਦੇ ਆ, ਭੀਖੀ ਦੀਪਕ ਢਾਬੇ ਕੋਲੋਂ ਤਿੰਨ ਕਿਲੋਮੀਟਰ ਢਾਈ ਕਿਲੋਮੀਟਰ ਅੱਗੇ ਜਾ ਕੇ ਲੈਫਟ ਹੈਂਡ ਗੁਰਦੁਆਰਾ ਬਾਬਾ ਨੱਥਾ ਸਿੰਘ ਦੇ ਕੋਲ ਦੀ ਸੜਕ ਜਾਂਦੀ ਆ ਸਿੱਧੀ, ਉੱਥੋਂ ਛੇ ਕਿਲੋਮੀਟਰ ਆਪਣਾ ਪਿੰਡ ਬੁੱਗਰਾਂ ਪੈਂਦਾ ਨਹਿਰ ਤੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ,
ਤੇ ਕੰਟੈਕਟ ਨੰਬਰ ਆਪਣਾ ਇਹੀ ਆ ਬਾਈ। ਇੱਕ ਨਾ ਫੋਨ ਜ਼ਿਆਦਾ ਬਿਜੀ, ਕੰਮ ਖੇਤੀਬਾੜੀ ਦਾ ਵੀ ਹੈ, ਫਾਰਮ ਦਾ ਵੀ ਹੁੰਦਾ, ਕਈ ਵਾਰੀ ਕਿਸੇ ਭੈਣ ਭਾਈ ਦਾ ਫੋਨ ਨਾ ਚੱਕਿਆ ਜਾਵੇ, ਠੀਕ ਹੈ ਨਾ, ਤਾਂ WhatsApp message ਕਰਕੇ ਆਪਾਂ ਕੋਈ ਰਾਤ ਨੂੰ ਇਹ ਹੁੰਦਾ ਵੀ ਬਾਈ ਯਾਰ ਸਾਡੀ ਤਾਂ ਬੱਕਰੀ ਸੂੰਦੀ ਸੀ ਪਰ ਤੁਸੀਂ ਫੋਨ ਨਹੀਂ ਚੱਕਿਆ, ਉਹ WhatsApp ਤੇ ਆਪਣਾ ਮੈਸੇਜ ਪਾ ਕੇ ਦੱਸ ਦੱਸ ਸਕਦੇ ਆ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਕਿਉਂ ਮੈਸੇਜ ਬਾਈ ਮੈਂ ਦੇਖਦਾ ਹੀ ਰਹਿਣਾ, ਕਿਉਂ ਫਿਰ ਜਿਹਨੂੰ ਫਰਜ਼ ਕਰ ਲਓ ਆਪਣੇ ਵੀ ਕੰਮ ਆ, ਨਹੀਂ ਟਾਈਮ ਹੁੰਦਾ ਤਾਂ ਉਹ ਬੰਦੇ ਨੂੰ ਆਪਾਂ ਖੁਦ ਵੀ ਫੋਨ ਲਾ ਕੇ ਰਿਪਲਾਈ ਦਿੰਦੇ ਆ ਵੀ ਬਾਈ ਆਹ ਟ੍ਰੀਟਮੈਂਟ ਐਂ ਕਰ ਲਾ, ਤੇਰਾ ਬਚਾਅ ਹੋ ਜਾਊਗਾ।
ਹਾਂ, ਅਰਜੈਂਟ ਤੁਸੀਂ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਸਮਾਂ ਕੱਢਿਆ ਸਾਡੇ ਵਾਸਤੇ, ਹੈ ਨਾ ਜੀ।
thank you ਬਾਈ ਜੀ, ਧੰਨ ਧੰਨਵਾਦ ਤੁਹਾਡਾ ਵੀ।
ਤੇ ਬਾਈ ਇਹ ਸੀਗੇ ਬਾਈ ਪ੍ਰਿਤਪਾਲ ਸਿੰਘ ਭੁੱਲਰ, ਭੁੱਲਰ ਗੋਟ ਫਾਰਮ ਵਾਲੇ। ਫਿਰ ਕਿਸੇ ਦਿਨ ਇੱਕ ਨਵੀਂ ਵਿਚਾਰ ਦੇ ਨਾਲ ਤੁਹਾਡੇ ਨਾਲ ਸਾਂਝੇ ਕਰਾਂਗੇ ਗੱਲਾਂ ਬਾਤਾਂ ਤੇ ਮਿਲਾਵਾਂਗੇ ਵੀਰ ਨੂੰ ਦੁਬਾਰਾ। ਤੇ ਜਦ ਹੁਣ ਸਾਨੂੰ ਦਿਓ ਇਜਾਜ਼ਤ ਬਾਈ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।